ਆਦਮੀ, ਉਹਨਾਂ ਨੂੰ ਦੁੱਧ ਦੇਣ ਬਦਲੇ ਉਹਨਾਂ ਦੇ ਮਾਲਕ ਕੋਲੋਂ ਸ਼ਾਬਾਸ਼ ਮਿਲ ਗਈ। ਉਹਨਾਂ ਦੀ ਕੰਡ ਤੇ ਪਿੱਠ ਤੇ ਮਾਲਕ ਨੇ ਹੱਥ ਫੇਰਿਆ, ਹੱਥ ਤਰਿਆ, ਸ਼ਾਬਾਸ਼ ਦਿੱਤੀ। ਉਹ ਮਹਾਰਾਜ ਜੀ ਕਹਿੰਦੇ, ਉਹ ਜਿਹੜੇ ਨਾਮ ਤੋਂ ਵਿਹੂਣੇ, ਤੁਸੀਂ ਵੀ ਸੁਣ ਲਓ। ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਵਿਹੂਣੇ ਮਤਲਬ ਸੱਖਣੇ, ਜਿਹੜੇ ਨਾਮ ਤੋਂ ਸੱਖਣੇ ਨੇ, ਜਿਹੜੇ ਸੌਂ ਸੌਂ ਕੇ ਹੀ ਨਹੀਂ ਰੱਜਦੇ, ਜਿਹੜੇ ਗੱਲਾਂ ਕਰਕੇ ਹੀ ਨਹੀਂ ਰੱਜਦੇ, ਜਿਹੜੇ ਸੰਸਾਰ ਦੇ ਵਿੱਚ ਦੌੜ ਭੱਜ ਕਰਕੇ ਨਹੀਂ ਰੱਜਦੇ। ਸੁਣ ਲਓ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ, ਮਹਾਰਾਜ ਜੀ ਕਹਿੰਦੇ ਉਹਨਾਂ ਦਾ ਜਨਮ ਧ੍ਰਿਕਾਰ ਹੈ, ਅਕਿਰਤ ਘਣਾ ਹੈ। ਕਰਮ ਕਰੇ, ਉਹ ਜਿੰਨੇ ਵੀ ਕਰਮ ਕਰਦੇ ਆ ਨਾ, ਭਾਵੇਂ ਉਹ ਕਹਿਣ ਵੀ ਅਸੀਂ ਤੇ ਆਹ ਬੜਾ ਕਰਦੇ, ਉਹ ਕਰਦੇ, ਮਹਾਰਾਜ ਜੀ ਕਹਿੰਦੇ ਸਾਰੇ ਤੇਰੇ ਕੰਮ ਧ੍ਰਿਕਾਰ ਨੇ। ਮੈਂ ਨਹੀਂ ਕਹਿੰਦਾ, ਇੱਕ ਹੋਰ ਪੰਕਤੀ ਨਾਲ ਲਾਉਂਦੇ ਆ, ਫਿਰ ਕਲੀਅਰ ਹੋਏਗਾ।